ਭਾਰਤ ਨੇ ਮਹਾਂਮਾਰੀ ਤੋਂ ਪਹਿਲਾਂ ਦੇ ਮੁਕਾਬਲੇ CY 23 ਵਿੱਚ ਹਲਕੇ ਵਾਹਨਾਂ ਦੀ ਵਿਕਰੀ ਵਿੱਚ 35% ਦਾ ਮਹੱਤਵਪੂਰਨ ਵਾਧਾ ਦਰਜ ਕੀਤਾ ਹੈ, ਜਦੋਂ ਕਿ America, Japan, Germany, France, Italy ਅਤੇ ਦੱਖਣੀ ਕੋਰੀਆ ਵਰਗੇ ਹੋਰ ਪ੍ਰਮੁੱਖ ਗਲੋਬਲ ਬਾਜ਼ਾਰ ਮਹਾਂਮਾਰੀ ਤੋਂ ਪਹਿਲਾਂ ਦੇ ਪੱਧਰਾਂ ਦੇ ਆਸ-ਪਾਸ ਨੇ। ਭਾਰਤ ਅਗਲੇ ਦਹਾਕੇ ਵਿੱਚ ਗਲੋਬਲ ਆਟੋਮੋਟਿਵ ਵਿਕਾਸ ਨੂੰ ਜਾਰੀ ਰੱਖੇਗਾ ਅਤੇ ਇਸ ਦੀ ਮਾਰਕੀਟ ਹਿੱਸੇਦਾਰੀ CY 23 ਵਿੱਚ 5.5% ਤੋਂ CY 35 ਵਿੱਚ 8% ਹੋਣ ਦੀ ਸੰਭਾਵਨਾ ਹੈ। ਰਾਜਨੀਤਿਕ ਸਥਿਰਤਾ, ਬੁਨਿਆਦੀ ਢਾਂਚਾ ਵਿਕਾਸ ਅਤੇ ਡਿਜੀਟਲਾਈਜੇਸ਼ਨ ਵਰਗੇ ਕਾਰਕਾਂ ਨੂੰ 2030 ਤੱਕ ਭਾਰਤ ਨੂੰ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਵੱਲ ਪ੍ਰੇਰਿਤ ਕਰਨ ਲਈ ਮੁੱਖ ਚਾਲਕਾਂ ਵਜੋਂ ਦਰਸਾਇਆ ਗਿਆ ਹੈ। CY 19 ਵਿੱਚ ਮਹਾਂਮਾਰੀ ਤੋਂ ਪਹਿਲਾਂ ਦੇ ਪੱਧਰਾਂ ਦੇ ਮੁਕਾਬਲੇ CY 23 ਵਿੱਚ ਭਾਰਤ ਵਿੱਚ ਹਲਕੇ ਵਾਹਨਾਂ ਦੀ ਵਿਕਰੀ ਵਿੱਚ 35% ਵਾਧਾ ਹੋਇਆ ਹੈ, ਜੋ ਦੁਨੀਆ ਦੇ ਚੋਟੀ ਦੇ 10 ਬਾਜ਼ਾਰਾਂ ਵਿੱਚ ਸਭ ਤੋਂ ਤੇਜ਼ੀ ਨਾਲ ਰਿਕਵਰੀ ਵਿੱਚੋਂ ਇੱਕ ਨੇ। ਵਿਸ਼ਵ ਪੱਧਰ ਤੇ ਹਲਕੇ ਵਾਹਨ, ਜਿਨ੍ਹਾਂ ਵਿੱਚ ਯਾਤਰੀ ਵਾਹਨ ਅਤੇ ਹਲਕੇ ਵਪਾਰਕ ਵਾਹਨ ਸ਼ਾਮਲ ਨੇ। ਅਗਲੇ ਦਹਾਕੇ ਵਿੱਚ ਭਾਰਤ ਦੀ ਗਲੋਬਲ ਆਟੋਮੋਟਿਵ ਵਿੱਚ ਹੋਰ ਵਾਧਾ ਹੋਵੇਗਾ। ਭਾਰਤ ਵਿੱਚ CY 24 ਵਿੱਚ 4.9 ਮਿਲੀਅਨ ਯੂਨਿਟ ਅਨੁਮਾਨਿਤ ਤੋਂ CY 25 ਵਿੱਚ 5.1 ਬਿਲੀਅਨ ਤੋਂ ਵੱਧ ਕੇ CY 35 ਤੱਕ 8.2 ਮਿਲੀਅਨ ਯੂਨਿਟ ਹੋ ਜਾਵੇਗਾ।